ਦੀਪਕ ਦੇਸਾ, ਭਗਵੰਤ USA, Ajay Pinder, Gurjant ਜਾਂਟੀ USA, Somu ਗਰਮੋਲੀਆ, ਜਸਨ ਚੱਠਾ USA, Hardeep ਗਰਮੋਲੀਆ USA, Ladi Virk Hong Kang, ਜੱਸ ਜੱਜ ਆਸਟ੍ਰੇਲੀਆ, ਗੁਰਪ੍ਰੀਤ ਆਸਟ੍ਰੇਲੀਆ ਤੇ ਦਵਿੰਦਰ ਗੁਰਜਰ ਆਸਟ੍ਰੇਲੀਆ, ਗੁਲਜ਼ਾਰ USA ਔਰ ਨਾਲੇ ਬਾਈ ਪ੍ਰਿੰਸ ਮਾਰਵਾ USA, Harkirat Sandhu USA, Janti Saroa ਪੁਰਤਗਾਲ, ਹਾਸਲ USA, ਸਾਰੇ ਭਰਾਵਾਂ ਦਾ ਵੱਡਾ ਧੰਨਵਾਦ।
ਵਾਹ ਵੀ ਵਾਹ, ਨਹੀਂ ਓ ਰੀਸਾਂ, ਪਰ ਚਲਦੀ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਇੱਕ ਪਾਸੇ ਗੁਰਸਿੱਖ ਪਹਿਲਵਾਨ, ਜੱਸਾ ਪਹਿਲਵਾਨ ਪੱਟੀ, ਕਹਿੰਦਾ ਇੱਕੋ ਇੱਕ ਸਰਦਾਰ ਗੱਭਰੂ। ਬਾਈ ਵੀਰਾਂ ਨੂੰ ਬੇਨਤੀ ਹੈ, ਗਰਾਊਂਡ ਕਲੀਅਰ ਕਰ ਦਿਓ। ਬਾਈ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਵਾਧੂ ਵੀਰ ਵਿੱਚ ਘੁੰਮ ਰਹੇ ਆ, ਜੱਸੀ। ਉਹ ਬਾਹਰਲੇ ਪਾਸੇ ਹੋ ਜਾਓ, ਹੱਥ ਬੰਨ੍ਹ ਕੇ ਬੇਨਤੀ ਹੈ ਜੀ।
ਓ ਜੱਸੀ।
ਹਾਂਜੀ।
ਵਾਹ ਜੀ ਵਾਹ।
ਵਾਹ ਵੀ ਵਾਹ। ਲਓ, ਇਸੇ ਤਰ੍ਹਾਂ ਸਾਡੇ ਦਰਮਿਆਨ ਕਹਿੰਦੇ ਵੀ ਹਿੰਦੁਸਤਾਨ ਦਾ ਵੱਡਾ ਮੱਲ, ਕੱਦ ਕਾਠ ਤੇ ਨਾ ਜਾਈਏ, ਕਹਿੰਦੇ ਵੀ ਦੁਨੀਆ ਪੱਬਾਂ ਭਾਰ ਕੀਤੀ ਹੈ, ਜੱਸੂ ਪਹਿਲਵਾਨ ਜੀ ਕੈਥਲ ਵਾਲੇ ਪੁੱਜੇ ਆ। ਜੀ ਇੱਕ ਵਾਰ ਦਿਓ ਸਲਾਮੀ ਖਾੜੇ ਨੂੰ। ਲਓ ਦਰਸ਼ਕ ਵੀਰੋ, ਮਾਂ ਖੇਡ ਕੁਸ਼ਤੀ ਦੀ ਬਦੌਲਤ ਹਰਿਆਣਾ ਪੁਲਿਸ ਦੇ ਵਿੱਚ ਭਰਤੀ ਹੈ। ਇੱਕ ਵਾਰ ਤਾੜੀਆਂ ਲਾ ਦਿਓ, ਭਾਰਤ ਕੇਸਰੀ ਪਹਿਲਵਾਨ ਜੱਸੂ ਕੈਥਲ ਵਾਲਾ ਵੀ ਪੁੱਜਿਆ ਹੋਇਆ ਹੈ। ਨਿੱਘੀ ਜੀ ਆਇਆਂ ਨੂੰ, ਹਾਰਦਿਕ ਸਵਾਗਤ ਹੈ ਪੁੱਜਣ ਦੇ। ਕਹਿੰਦੀ ਵੀ ਚੋਟੀ ਦੇ ਰੁਸਤਮਾਂ ਮੱਲਾਂ ਦੇ ਨਾਲ ਕੁਸ਼ਤੀਆਂ ਲੜੀਆਂ ਜੱਸੂ ਪਹਿਲਵਾਨ ਜੀ ਕੈਥਲ ਵਾਲਿਆਂ ਨੇ। ਸੋ ਤਹਿ ਦਿਲੋਂ ਧੰਨਵਾਦ ਹੈ, ਨਿੱਘੀ ਜੀ ਆਇਆਂ ਨੂੰ ਆਖਦੇ ਪੁੱਜਣ ਦੇ, ਹਾਰਦਿਕ ਸਵਾਗਤ ਹੈ ਜੀ।
ਵਾਹ ਵੀ ਵਾਹ, ਨਹੀਂ ਓ ਰੀਸਾਂ। ਲਓ ਚਲਦੀ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ। ਕਹਿੰਦਾ ਇੱਕੋ ਇੱਕ ਸਰਦਾਰ ਗੱਭਰੂ, ਉਹ ਕੰਗਲਾਂ 'ਚ ਝੰਡੀ ਦਾ ਸ਼ਿੰਗਾਰ ਗੱਭਰੂ, ਪਰਨਾ ਜੋ ਬੰਨ੍ਹੇ ਵੱਖਰੇ ਸਟਾਈਲ ਦਾ, ਪੂਰਾ ਰੋਹਬ ਆ ਮਾਝੇ ਦੇ ਮਝੈਲ ਦਾ, ਕਿ ਦੂਜੀ ਦਿਨ ਇਸ ਨੇ ਆਪਾਂ ਦੀ, ਆਹ ਸੋਨੀ ਜੱਸਾ ਪੱਟੀ ਕੌਣ ਦੁਨੀਆ ਜਾਣਦੀ, ਵਾਕਿਆ ਪੱਟੀ ਵਾਲਾ ਕੌਣ ਦੁਨੀਆ ਜਾਣਦੀ।
ਹੈਲੋ। ਲਓ ਉਧਰ ਬਾਈ ਜੋਤੀ ਸਰਪੰਚ ਹੈ, ਰੱਤਾ ਖੇੜਾ ਸੰਗਰੂਰ ਤੋਂ ਪੁੱਜੇ ਹੋਏ ਆ। ਮੇਰੇ ਲਈ 200 ਰੁਪਏ ਦਾ ਵੱਡਾ ਮਾਣ ਆ ਔਰ ਪਹਿਲਵਾਨ ਜੱਸਾ ਪੱਟੀ ਦੇ ਲਈ 500 ਮੇਰੇ ਕੋਲ ਪੁੱਜਦਾ ਹੋਇਆ ਜੋਤੀ ਸਰਪੰਚ ਉਹਨਾਂ ਵੱਲੋਂ। ਵੱਡਾ ਧੰਨਵਾਦ ਕਰਦੇ ਆ। ਪਹਿਲਵਾਨ ਜੱਸਾ ਪੱਟੀ ਦੇ ਲਈ 500 ਦਾ ਮਾਣ ਬਾਈ ਜੋਤੀ ਸਰਪੰਚ ਹੈ, ਰੱਤਾ ਖੇੜਾ ਉਹਨਾਂ ਵੱਲੋਂ ਪੁੱਜਦਾ ਹੋਇਆ। ਤਹਿ ਦਿਲੋਂ ਧੰਨਵਾਦ ਹੈ ਬਾਈ ਉਹਨਾਂ ਦਾ ਪੁੱਜਣ ਦੇ।
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਔਰ ਉਹ ਕਿਹੜਾ ਪਹਿਲਵਾਨ ਇਹ ਕੁਸ਼ਤੀ ਜਿੱਤ ਪ੍ਰਾਪਤ ਕਰਦਾ ਹੈ। ਕਹਿੰਦਾ ਤਾਕਤ ਵੀ ਹੈ, ਠਾਕੁਰ ਵੀ ਆਪਣੀ ਮਿਹਨਤ ਪਰ मैदान जंग में कुछ मुकद्दर की बात भी होती है। मैदान जंग में कुछ मुकद्दर की बात भी होती है।
ਉਧਰ ਬਾਈ ਮਨਜਿੰਦਰ ਉਹਨਾਂ ਦੇ ਔਰ ਅਮਨ ਬਾਈ ਉਹਨਾਂ ਦੇ ਸਾਰੇ ਗਰੁੱਪ ਦੇ ਵੱਲੋਂ, ਦੋਨੇ ਗਰੁੱਪਾਂ ਵੱਲੋਂ 51-51 ਹਜ਼ਾਰ ਰੁਪਏ ਜਿਹੜਾ ਅੱਜ ਦੇ ਦੰਗਲ ਲਈ ਪੁੱਜਦਾ ਹੋਇਆ ਹੈ। ਵੱਡਾ ਧੰਨਵਾਦ ਨਿੱਘੀ ਜੀ ਨੂੰ ਆਖਦੇ ਆ। ਕੌਣ ਜਿੱਤਦਾ, ਕੌਣ ਹਾਰਦਾ, ਇੱਕ ਪਾਸੇ ਪੱਟੀ ਵਾਲਾ ਜੱਸਾ, ਸਿੱਖ ਸਰਦਾਰ ਪਹਿਲਵਾਨ। ਦਰਸ਼ਕ ਵੀਰੋ, 150 ਦੇ ਕਰੀਬ ਜਿਹੜੇ ਮੋਟਰਸਾਈਕਲ ਹੋ ਗਏ ਜੱਸੇ ਪੱਟੀ ਦੇ ਕੋਲ, 150 ਤੋਂ ਪਾਰ ਹੋ ਗਿਆ ਹੈ। ਔਰ ਟਰੈਕਟਰਾਂ ਦਾ ਜੇਤੂ, ਝੋਟੀਆਂ ਦਾ ਜੇਤੂ, ਇੱਕ ਵਾਰ ਜ਼ੋਰਦਾਰ ਤਾੜੀਆਂ ਲਾ ਦਿਓ ਪਹਿਲਵਾਨ ਜੱਸੇ ਪੱਟੀ ਦੇ ਲਈ। ਕਹਿੰਦਾ ਇੱਕ ਵਾਰ ਤਾਂ ਮੌਤ ਵੀ ਕੰਬ ਜਾਂਦੀ, ਉਹ ਖੜਾ ਵੇਖ ਕੇ ਸਿੰਘ ਸਰਦਾਰ ਮੂਹਰੇ, ਵੱਡੇ ਵੱਡੇ ਜ਼ਾਲਮ ਵੀ ਢੇਰ ਹੋ ਗਏ ਸਾਡੀ ਚਮਕਦੀ ਤੇਜ਼ ਤਲਵਾਰ ਮੂਹਰੇ। ਅਣਖਾਂ ਨਾਲ ਹੈ ਜਿਉਣਾ ਸੁਭਾਅ ਸਾਡਾ, ਉਹ ਸਿੰਘ ਝੁਕਦੇ ਨਹੀਂ ਕਿਸੇ ਗੱਦਾਰ ਮੂਹਰੇ। ਕਿ ਤਖਤਾਂ ਤਾਜਾਂ ਦਾ ਭਾਵੇਂ ਮਾਣ ਵੱਡਾ, ਉਹ ਫਿੱਕੇ ਪੈਂਦੇ ਨੇ ਸਿੰਘ ਸਰਦਾਰ ਮੂਹਰੇ। ਕਿ ਤਖਤਾਂ ਤਾਜਾਂ ਦਾ ਭਾਵੇਂ ਮਾਣ ਵੱਡਾ, ਫਿੱਕੇ ਪੈਂਦੇ ਨੇ ਸਿੰਘ ਸਰਦਾਰ ਮੂਹਰੇ। ਇੱਕ ਵਾਰ ਜ਼ੋਰਦਾਰ ਤਾੜੀਆਂ ਲਾਓ, ਦੁਨੀਆ ਦਾ ਸੁਪਰਸਟਾਰ ਪਹਿਲਵਾਨ ਸਾਹਮਣੇ ਆ ਮੈਦਾਨ ਦੇ ਵਿੱਚ।
ਵਾਹ ਵੀ ਵਾਹ, ਨਹੀਂ ਓ ਰੀਸਾਂ ਕਿ ਮੁੱਲ ਪੈਣ ਸਰੀਰਾਂ ਦੇ,
ਉਹ ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ,
ਧੰਨ ਜ਼ੋਰ ਜ਼ਬਾਨਾਂ ਦਾ,
ਲੈ ਜਾਣ ਭਰਿਆ ਮੇਲਾ ਲੁੱਟ ਕੇ।
ਇਹ ਅੜੀਅਲ ਘੋੜੇ ਨੇ,
ਓ ਯਾਰਾ ਕਰ ਹੀ ਜਾਂਦੇ ਮਨਮਾਨੀ।
ਕਿ ਰਾਜੇ ਖੇਲੇ ਹੱਡ ਪਾਸੇ,
ਓ ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਓ ਲੁੱਡੀਆਂ
ਪਾਉਂਦੀ ਫਿਰੇ ਜਵਾਨੀ।
ਦਰਸ਼ਕੋ, ਇੱਕ ਰਾਈਟਰ ਨੇ, ਇੱਕ ਵਿਦਵਾਨ ਨੇ ਬੜਾ ਵਧੀਆ ਲਿਖਿਆ, ਜਿਹੜਾ ਇਨਸਾਨ ਕਿਸੇ ਦੇ ਮਾਨ ਸਨਮਾਨ ਲਈ ਤਾੜੀ ਨਹੀਂ ਮਾਰਦਾ, ਪੂਰੀ ਜ਼ਿੰਦਗੀ ਕਹਿੰਦੇ ਉਹਦੇ ਮਾਨ ਸਨਮਾਨ ਲਈ ਤਾੜੀ ਨਹੀਂ ਵੱਜਦੀ।
ਬਾਈ ਜੋਤੀ ਸਰਪੰਚ ਦੇ ਬੌਬੀ ਜਰਮਨ ਜੱਸੇ ਪੱਟੀ ਬੁਲਾਉਣ ਦੇ ਲਈ 500 ਜਿਹੜਾ ਹੋਰ ਪੁੱਜਦਾ ਹੈ ਮੇਰੇ ਕੋਲ। 1000 ਪਹਿਲ ਇਹਦਾ ਉਹ ਵੀਰੇ ਜਿਹਨੇ ਆ ਦਾਰੂ ਪੀਤੀ ਹੈ, ਇਹਦਾ ਨਾਲ ਕੋਈ ਸਾਖੀ ਸੰਧੀ ਆਇਆ ਹੈ, ਤਾਂ ਇਹਨੂੰ ਫਕੜੋ ਮਾੜਾ ਪਲੀਜ਼। ਸਾਰਾ ਦੰਗਲ ਬੜਾ ਵਧੀਆ ਹੋ ਗਿਆ ਹੈ, ਪਰ ਬੇਨਤੀ ਹੈ ਦਾਰੂ ਵਾਲੇ ਵੀਰੇ ਹੁਣ ਇੱਧਰ ਟਿਕਾ ਲਓ ਭੀੜ।
ਵਾਹ ਜੀ ਵਾਹ, 1000 ਰੁਪਇਆ ਇਨਾਮ ਆ ਗਿਆ ਬਈ ਇਹ ਕੁਸ਼ਤੀ ਦੇ ਜਿੱਤਣ ਵਾਲੇ ਪਹਿਲਵਾਨ ਦੇ ਲਈ।
ਵਾਹ ਬਈ ਵਾਹ, ਲਾ 1000 ਰੁਪਇਆ ਜੱਸੇ ਪਹਿਲਵਾਨ ਜੀ ਲਈ ਪੁੱਜਦਾ ਹੋਇਆ ਹੈ। ਇੱਕ ਵਾਰ ਫਿਰ ਤੋਂ ਵੱਡਾ ਧੰਨਵਾਦ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਮਨਜਿੰਦਰ ਵਿਰਕ, ਸਰਪੰਚ ਸਾਹਿਬ ਘੁਮਾਰ ਮਾਜਰਾ, ਬਾਈ ਜਿੰਦਰ ਵਿਰਕ ਤੇ ਮਨਜੀਤ ਸਿੰਘ ਜੀ ਧਾਲੀਵਾਲ ਕੈਨੇਡਾ ਵਾਲੇ ਭਰਾ ਉਚੇਚੇ ਤੌਰ ਤੇ ਪੁੱਜੇ ਹੋਏ ਆ। ਪਿਛਲੇ ਸਾਲ ਫਰਵਰੀ ਮਹੀਨੇ ਕਬੱਡੀ ਕੱਪ ਤੇ ਸੋਨਾਲੀਕਾ ਟਰੈਕਟਰ ਦਿੱਤੇ ਆ ਬਾਈਆਂ ਨੇ, ਤੇ ਅਗਲੇ ਸਾਲ ਫਰਵਰੀ ਦੇ ਵਿੱਚ ਸਵਿਫਟ ਗੱਡੀ ਤੇ ਹਾਰਲੇ ਮੋਟਰਸਾਈਕਲ ਬਾਈ ਮਨਜਿੰਦਰ ਉਹਨਾਂ ਵੱਲੋਂ ਦਿੱਤੇ ਜਾਣੇ ਆ, ਵੀ ਨੋਟ ਕਰਿਓ। ਪਰ ਪੱਟੀ ਵਾਲਾ ਜੱਸਾ ਉੱਪਰਲੇ ਪਾਸੇ ਹੈ।
ਕਹਿੰਦਾ ਉਹ ਰਾਤਾਂ ਨੂੰ ਨਹੀਂ ਸੌਂਦੇ,
ਜਿਨ੍ਹਾਂ ਦਿਨੇ ਅੱਗ ਲਾਉਣੀ, ਉਹ ਜਿਹਨੇ ਦੁਨੀਆ ਡਰਾਉਣੀ।
ਉਹ ਡਰਦੇ ਨਹੀਂ ਹੁੰਦੇ, ਭਾਈ ਕਈ ਵਾਰੀ ਅੱਖਾਂ ਉੱਤੇ ਬੰਨ੍ਹ ਪੱਟੀਆਂ,
ਉਹ ਧਾਗੇ ਸੂਈ ਵਾਲੇ ਨੱਕੇ ਚੋਂ ਲੰਘਾਉਣੇ ਪੈਂਦੇ ਨੇ।
ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ,
ਦਿਨ ਚੰਗੇ ਆਉਂਦੇ ਨਹੀਂ,
ਭਾਈ ਲਿਆਉਣੇ ਪੈਂਦੇ ਨੇ।
ਉਹ ਦਿਨ ਚੰਗੇ ਆਉਂਦੇ ਨਹੀਂ,
ਲਿਆਉਣੇ ਪੈਂਦੇ ਨੇ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਹਿੰਦਾ ਦੋਨੇ ਪਹਿਲਵਾਨ ਵਜ਼ਨ ਦੇ ਭਾਰੀ, ਬਈ ਕੁਸ਼ਤੀ ਲੜਦੇ ਬੜੀ ਪਿਆਰੀ।
ਬਾਈ ਅਮਨ ਸਿੱਧੂ ਵੱਲੋਂ, ਵਾਹ ਵੀ ਵਾਹ, ਅਮਨ ਸਿੱਧੂ ਐਂਡ ਪਾਰਟੀ ਵੱਲੋਂ, ਗਰੁੱਪ ਵੱਲੋਂ, ਪੂਰੇ ਗਰੁੱਪ ਵੱਲੋਂ ਝੰਡੀ ਤੇ ਜਿੱਤਣ ਵਾਲੇ ਪਹਿਲਵਾਨ ਨੂੰ 2100 ਰੁਪਇਆ ਇਨਾਮ ਦਿੱਤਾ ਜਾਣਾ ਹੈ। ਇੱਕ ਵਾਰ ਅਮਨ ਵੀਰ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ ਜੀ।
ਲਓ, 1000 ਜਿਹੜਾ ਮੇਰੇ ਕੋਲ ਪੁੱਜਿਆ ਹੋਇਆ, ਇਹ ਵੀ ਨੋਟ ਕਰਦੇ ਜਾਓ। ਪਰ ਕੁਸ਼ਤੀ ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ ਮੈਦਾਨ ਦੇ ਵਿੱਚ। ਕਹਿੰਦਾ ਚੋਖਾ ਜੇ ਇਨਾਮ ਮਿਲਦਾ ਹੈ ਮਾਲੀ ਦਾ।
ਹਾਂਜੀ, ਉਧਰ ਜੋਬਨ ਥਿੰਦ ਜੀ USA।
ਹਾਂਜੀ, ਹਾਂਜੀ।
ਦੀਪ ਬਧੇਸਾ ਜੀ USA, Bhagat Singh ji USA, Ajay Bhinder ਜੀ USA, Gurjant Janti ਜੀ USA, Sonu ਗੁਰੂ ਮਲੀਆ ਤੇ ਜਸ਼ਨ ਚੱਠਾ ਜੀ USA, Hardeep.
Hello, sound ਵਾਲਾ ਵੀਰ ਕਰੇ ਸੈੱਟ ਯਾਰ, ਸਾਊਂਡ ਵਾਲਾ।
ਦਿਲਬਾਗ ਸਿੰਘ ਜੀ ਸਰਪੰਚ ਸਾਹਿਬ ਧਨੇੜੀ ਵਾਲੇ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ। ਹਰਦੀਪ ਗੁਰੂ ਮਲੀਆ USA, Ladi Virk Hong Kong, ਜੱਜ ਆਸਟ੍ਰੇਲੀਆ, ਗੁਰਮੀਤ ਸਿੰਘ ਜੀ ਆਸਟ੍ਰੇਲੀਆ ਤੇ ਦਵਿੰਦਰ ਗੁੱਜਰ ਜੀ ਆਸਟ੍ਰੇਲੀਆ, ਗੁਲਜ਼ਾਰ USA, ਇਹਨਾਂ ਦਾ ਵੀ ਸਹਿ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪ੍ਰਿੰਸ ਮਰਵਾ ਜੀ USA, Harkirat Sandhu USA, Janti Saroa ਪੁਰਤਗਾਲ ਤੇ ਹਰਸ਼ USA।
ਬਾਈ, ਇਹਨੂੰ ਕਰਿਓ ਸੈੱਟ ਯਾਰ ਉੱਥੇ ਸਾਊਂਡ ਵਾਲੇ ਨੂੰ।
ਬਾਈ, ਸਾਊਂਡ ਵਾਲੇ ਵੀਰ ਨੂੰ ਮਿਲਤੇ ਹੁਣ ਬਹੁਤ ਵਧੀਆ ਚੱਲ ਰਿਹਾ ਸੀ, ਹੁਣ ਬਕਸਾ ਖੜ ਗਏ ਨੇ ਇੱਧਰਲੇ ਸੱਜੇ ਹੱਥ।
ਵੀਰ ਜੀ, ਸਾਊਂਡ ਦੇ ਕੋਲ ਦਰਸ਼ਕ ਖੜੇ ਆ, ਉਹਨਾਂ ਨੂੰ ਬੇਨਤੀ ਹੈ, ਮਾੜਾ ਸਾਊਂਡ ਤੋਂ ਸਾਈਡ ਤੇ ਹੋ ਜਾਓ।
ਹਾਂਜੀ, ਹਾਂ।
ਕੋਈ ਲੀਡ ਲੂਡ ਹਿੱਲ ਜਾਂਦੀ ਹੈ, ਸੋ ਪਲੀਜ਼ ਹੈ ਬਾਈ। ਬੜੀ ਵਧੀਆ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਚੱਲਦੀ ਹੈ ਇਹਨਾਂ ਪਹਿਲਵਾਨਾਂ ਦੇ ਦਰਮਿਆਨ। ਔਰ ਸਮੇਂ ਦੀ ਬਾਤ, ਕੌਣ ਜਿੱਤਦਾ, ਕੌਣ ਹਾਰਦਾ। ਇੱਕ ਪਾਸੇ ਪੱਟੀ ਵਾਲਾ ਜੱਸਾ, ਓਏ, ਦੂਸਰੇ ਪਾਸੇ ਗੁਰਮੀਤ ਪਹਿਲਵਾਨ, ਓਏ, ਦਿੱਲੀ ਦੀ ਧਰਤੀ। ਵਾਹ। ਲਓ ਨੌਜਵਾਨਾਂ ਦਰਮਿਆਨ ਚੱਲਦੀ ਕੁਸ਼ਤੀ ਹੈ। ਕਹਿੰਦਾ ਜਾਗਦੀਆਂ ਅੱਖਾਂ ਨਾਲ ਵੇਖੇ ਸੁਪਨੇ।
ਵਾਹ ਜੀ ਵਾਹ।
ਹਿੰਮਤ ਕਰਨ ਦੇ ਪੂਰੇ ਤਾਂ ਹੋਣਗੇ, ਮੰਜੇ ਤੇ ਪਿਆਂ ਨੂੰ ਸਕਸੈਸ ਨਾ ਮਿਲੇ, ਉਹ ਦੁਨੀਆ ਦੇ ਇਤਿਹਾਸ ਵਿੱਚ ਨਾਂ ਹੋਣਗੇ। ਉਹ ਘਾਲਣਾ ਸਖਤ ਸੋਨੀ ਪੈਂਦੀ ਘਾਲਣੀ, ਫੇਰ ਕਿਤੇ ਜਾ ਕੇ ਹੈ ਨਿਆਉਂਦੀ ਦੁਨੀਆ। ਮਿਹਨਤਾਂ ਬੇਸ਼ੱਕ ਹਾਰੇ ਹੋਏ ਵੀ ਕਰਦੇ, ਪਰ ਜਿੱਤਿਆਂ ਨਾਲ ਫੋਟੋਆਂ ਕਰਾਉਂਦੀ ਦੁਨੀਆ। ਉਹ ਮਿਹਨਤਾਂ ਬੇਸ਼ੱਕ ਹਾਰੇ ਹੋਏ ਵੀ ਕਰਦੇ, ਜਿੱਤਿਆਂ ਨਾਲ ਫੋਟੋਆਂ ਕਰਾਉਂਦੀ ਦੁਨੀਆ। ਕਹਿੰਦਾ ਚੋਖਾ ਜੇ ਇਨਾਮ ਮਿਲਦਾ ਹੈ ਮਾਲੀ ਦਾ। ਹਾਂਜੀ ਵੀਰੇ, ਕਰੀਆਂ। ਵਾਹ ਵੀ ਵਾਹ, ਨਹੀਂ ਉਹ ਰੀਸਾਂ। ਲਓ ਮੈਦਾਨ ਦੇ ਵਿੱਚ ਚੱਲਦੀ ਕੁਸ਼ਤੀ ਇਹਨਾਂ ਗੱਭਰੂਆਂ ਦਰਮਿਆਨ। ਇੱਕ ਵਾਰ ਜ਼ੋਰਦਾਰ ਤਾੜੀਆਂ ਤੇ ਬਿੱਲਾ ਪਹਿਲਵਾਨ ਜੀ ਬਰਾੜਾ। ਬਹੁਤ ਵੱਡਾ ਨਾਂ ਹੈ ਪਹਿਲਵਾਨੀ ਖੇਤਰ ਦਾ, ਜਿਨ੍ਹਾਂ ਦੇ ਨਾਂ ਸੁਣ ਕੇ ਕਹਿੰਦੇ ਭੁੱਲ ਸਕਦੇ ਸੀਗੇ। ਬਿੱਲਾ।
ਜਿਸ ਨੌਜਵਾਨ ਨੇ ਕੁਸ਼ਤੀ ਜਿੱਤ ਪ੍ਰਾਪਤ ਕਰਦੀ ਹੈ।
ਵਾਹ ਬਈ ਵਾਹ।
ਇਹ ਨੰਗੀ।